ਆਪ ਗੁਰਬਾਣੀ ਚ ਮਹਾਰਾਜ ਨੇ ਲਿਖੀ। ਮਹਾਰਾਜ ਕਹਿੰਦੇ, ਮਰਕਟ ਮੁਸ਼ਟੀ ਅਨਾਜ ਕੀ ਮਨ ਬਉਰਾ ਰੇ, ਲੀਨੀ ਹਾਥ ਪਸਾਰ। ਛੂਟਨ ਕੋ ਸਹਿਸਾ ਪਰਿਆ ਮਨ ਬਉਰਾ ਰੇ, ਨਾਚਿਓ ਘਰ ਘਰ ਬਾਰ। ਭਗਤ ਕਬੀਰ ਜੀ ਦਾ ਇਹ ਬਚਨ ਹੈ ਬਾਣੀ 'ਚ। ਬਾਂਦਰ ਦਾ ਸੁਭਾਅ ਲਾਲਚੀ ਹੈ। ਜਦੋਂ ਬਾਂਦਰ ਨੂੰ ਫੜਨ ਵਾਲੇ ਲੋਕਾਂ ਨੇ ਬਾਂਦਰ ਨੂੰ ਫੜਨਾ ਹੈ, ਮਦਾਰੀ ਨੇ ਫੜਨਾ ਹੈ ਬਾਂਦਰ ਨੂੰ, ਉਹ ਇੱਕ ਕਰਮ ਕਰਦਾ ਹੈ, ਇੱਕ ਕੁੱਜੀ ਲੈ ਕੇ ਉਹਦੇ ਗਲ ਨੂੰ ਇੱਕ ਰੱਸੀ ਬੰਨ੍ਹ ਦਿੰਦਾ। ਉਹ ਰੱਸੀ ਫਿਰ ਮਿੱਟੀ ਵਿੱਚ ਲੁਕੋ ਕੇ ਨਾ ਦੂਰ ਕਿਸੇ ਦਰਖਤ ਨਾਲ ਉਹਨੂੰ ਬੰਨ੍ਹ ਦਿੰਦਾ ਰੱਸੀ। ਤੋ ਕੁੱਜੀ ਦਾ ਮੁਖ ਇੰਨਾ ਕੁ ਤੰਗ ਹੁੰਦਾ ਨਾ ਕਿ ਖੁੱਲ੍ਹਾ ਹੱਥ ਉਹਦੇ ਵਿੱਚ ਪੈ ਜਾਵੇ, ਪਰ ਜਦੋਂ ਮੁੱਠੀ ਬੰਦ ਹੋ ਗਈ ਨਾ, ਫਿਰ ਉਹ ਵਿੱਚੋਂ ਨਾ ਨਿਕਲੇ। ਜਿੱਥੇ ਕਿਤੇ ਬਾਂਦਰ ਹੋਵੇ ਉੱਥੇ ਜਾ ਕੇ ਇਸ ਤਰ੍ਹਾਂ ਦਾ ਉਹ ਕਰਮ ਕਰਦਾ ਹੈ। ਬਾਂਦਰਾਂ ਨੂੰ ਵਿਖਾ ਕੇ ਫਿਰ ਉਹ ਕੁਝ ਕੁ ਛੋਲੇ ਉਸ ਕੁੱਜੀ ਵਿੱਚ ਪਾ ਦਿੰਦਾ ਹੈ। ਬਾਂਦਰ ਉਤਰ ਕੇ ਆਉਂਦੇ ਨੇ ਦਰਖਤਾਂ ਤੋਂ ਉਹਨਾਂ ਛੋਲਿਆਂ ਨੂੰ ਕੱਢਣ ਦੇ। ਹੁਣ ਖੁੱਲ੍ਹਾ ਹੱਥ ਸੌਖਾ ਪੈ ਗਿਆ ਵਿੱਚ, ਪਰ ਜਦੋਂ ਬਾਂਦਰ ਨੇ ਆਪਣੇ ਹੱਥ ਵਿੱਚ ਆਪਣੀ ਮੁੱਠੀ ਵਿੱਚ ਛੋਲੇ ਬੰਦ ਕਰ ਲਏ, ਮੁੱਠੀ ਹੋ ਗਈ ਬੰਦ, ਹੁਣ ਉਹ ਕੁੱਜੀ ਦੇ ਵਿੱਚੋਂ ਹੱਥ ਨਹੀਂ ਨਿਕਲਦਾ। ਉਹਦੇ ਛੋਲਿਆਂ ਨੂੰ ਛੱਡ ਦਵੇ ਨਾ, ਚਣਿਆਂ ਨੂੰ ਛੱਡ ਦਵੇ, ਹੱਥ ਨਿਕਲ ਸਕਦਾ ਹੈ। ਪਰ ਮਹਾਰਾਜ ਕਹਿੰਦੇ ਲਾਲਚੀ ਹੀ ਇੰਨਾ ਹੈ ਕਿ ਉਹ ਕਹਿੰਦਾ ਹੈ ਕਿ ਛੋਲੇ ਨਹੀਂ ਛੱਡਣੇ, ਮੁੱਠੀ ਨਹੀਂ ਖੋਲਦਾ, ਹੱਥ ਨਹੀਂ ਖੋਲਦਾ, ਹੱਥ ਬੰਦੇ ਰੱਖਦਾ ਹੈ। ਤੇ ਜਦੋਂ ਹੱਥ ਬੰਦ ਰੱਖਦਾ ਹੈ, ਭੱਜਣ ਦਾ ਯਤਨ ਕਰਦਾ ਹੈ, ਰੱਸੀ ਬੰਨ੍ਹਣ ਕਰਕੇ ਭੱਜਿਆ ਨਹੀਂ ਜਾਂਦਾ, ਕੁੰਜੀ ਵਿੱਚੋਂ ਹੱਥ ਨਹੀਂ ਨਿਕਲਦਾ, ਫਿਰ ਉਹ ਬਾਂਦਰ ਨੂੰ ਫੜਨ ਵਾਲਾ ਮਦਾਰੀ ਆ ਕੇ ਫੜ ਲੈਂਦਾ। ਮਹਾਰਾਜ ਕਹਿੰਦੇ ਉਹਦੇ ਗਲ ਵਿੱਚ ਪਾਉਂਦਾ ਰੱਸੀ, ਫਿਰ ਉਹਨੂੰ ਘਰ ਘਰ ਨਚਾਉਂਦਾ ਹੈ। ਭਗਤ ਕਬੀਰ ਜੀ ਨੇ ਇਸ ਗੱਲ ਦਾ ਜ਼ਿਕਰ ਕੀਤਾ ਹੈ। ਮਹਾਰਾਜ ਕਹਿੰਦੇ ਇਹ ਇੱਕ ਸੁਭਾਅ ਹੈ, ਮਰਕਟ ਮੁਸ਼ਟੀ ਅਨਾਜ ਕੀ ਮਨ ਬਉਰਾ ਰੇ, ਲੀਨੀ ਹਾਥ ਪਸਾਰ। ਛੂਟਨ ਕੋ ਸਹਿਸਾ ਪਰਿਆ ਮਨ ਬਉਰਾ ਰੇ, ਨਾਚਿਓ ਘਰ ਘਰ ਬਾਰ। ਕਹਿੰਦੇ ਇੱਕ ਲਾਲਚ ਨੇ ਉਹਨੂੰ ਬਸ ਪਾ ਦਿੱਤਾ ਦੂਜੇ ਦੇ। ਹੁਣ ਉਹ ਸਾਰੀ ਉਮਰ ਘਰ ਘਰ ਜਾ ਕੇ ਨੱਚਦਾ ਹੈ। ਉਹ ਮਦਾਰੀ ਉਹਨੂੰ ਤਮਾਸ਼ਾ ਕਰ ਕਰਕੇ ਲੋਕਾਂ ਨੂੰ ਦਿਖਾਉਂਦਾ ਹੈ ਤੇ ਆਪਣੀ ਰੋਜੀ ਰੋਟੀ ਉਹ ਨਾਲ ਕਮਾਉਂਦਾ ਹੈ। ਮਹਾਰਾਜ ਕਹਿੰਦੇ ਜੇ ਕਿਤੇ ਉਹ ਮੁੱਠੀ ਛੱਡ ਦਿੰਦਾ, ਖੋਲ੍ਹ ਦਿੰਦਾ ਨਾ, ਲਾਲਚ ਨਾ ਕਰਦਾ, ਬਚ ਜਾਂਦਾ। ਪਰ ਛੋਟੇ ਥੋੜੇ ਜਿਹੇ ਛੋਲਿਆਂ ਦੀ ਮੁੱਠ ਦੇ ਪਿੱਛੇ ਸਾਰੀ ਉਮਰ ਦੇ ਲਈ ਉਹ ਕਿਸੇ ਦੇ ਵੱਸ ਪੈ ਗਿਆ। ਐ ਬੰਦਿਆ, ਥੋੜਾ ਜਿਹਾ ਲਾਲਚ ਵੀ ਨਾ ਇਸੇ ਤਰ੍ਹਾਂ ਤੈਨੂੰ ਕਿਸੇ ਦੇ ਵੱਸ ਪਾ ਦਿੰਦਾ, ਤੇ ਜਦੋਂ ਤੂੰ ਕਿਸੇ ਦੇ ਵੱਸ ਪੈ ਜਾਂਦਾ ਨਾ, ਫਿਰ ਤੇਰੀ ਆਜ਼ਾਦੀ ਵੀ ਮੁੱਕ ਜਾਂਦੀ, ਫਿਰ ਤੇਰੀ ਵੀ ਆਜ਼ਾਦੀ ਨਹੀਂ, ਤੂੰ ਵੀ ਫਿਰ ਦੂਜਿਆਂ ਦੇ ਇਸ਼ਾਰਿਆਂ ਤੇ ਨੱਚਦਾ ਹੈ। ਜਿਵੇਂ ਜਿਵੇਂ ਤੈਨੂੰ ਉਹ ਨਚਾਉਂਦਾ ਨਾ, ਤੂੰ ਨੱਚਦਾ ਰਹਿੰਦਾ। ਜਿਵੇਂ ਜਿਵੇਂ ਤੈਨੂੰ ਉਹ ਬੁਲਾਉਂਦਾ, ਤੂੰ ਬੋਲਦਾ ਰਹਿੰਦਾ ਹੈ, ਪਰ ਤੈਨੂੰ ਪਤਾ ਨਹੀਂ ਲੱਗਦਾ ਇਸ ਗੱਲ।
ਮਹਾਰਾਜ ਕਹਿੰਦੇ, ਜੇ ਕਿਤੇ ਲਾਲਚ ਛੱਡ ਦਵੇਂ, ਤੂੰ ਆਜ਼ਾਦ ਰਹੇਗਾ, ਤੂੰ ਆਤਮਿਕ ਤੌਰ ਤੇ ਵੀ ਆਜ਼ਾਦ ਰਹੇਗਾ, ਤੂੰ ਆਪਣੀ ਆਜ਼ਾਦੀ ਨਾਲ ਗੱਲ ਕਹਿ ਸਕੇਗਾ, ਆਪਣੀ ਆਜ਼ਾਦੀ ਨਾਲ ਵਿਚਰ ਸਕੇਗਾ, ਪਰ ਜੇ ਲਾਲਚ ਛੱਡ ਦਵੇਂ ਤਾਂ। ਪਰ ਲਾਲਚ ਤੈਨੂੰ ਦੂਜੇ ਦੇ ਵੱਸ ਪਾਈ ਬੈਠਾ ਹੈ, ਤੈਨੂੰ ਛੱਡਦਾ ਨਹੀਂ। ਹਾਲਤ ਉਹੀ ਹੈ ਜਿਹੜੀ ਬਾਂਦਰ ਦੀ ਹੈ। ਮਹਾਰਾਜ ਕਹਿੰਦੇ, ਤੇਰੀ ਵੀ ਹਾਲਤ ਉਹੀ ਹੈ।